ਸੀਗੇ।
ਹਾਂਜੀ, ਅਸੀਂ ਲੱਖੇ ਸਿਧਾਣੇ ਸਪੋਰਟ ਜਾ ਰਹੇ ਹਾਂ।
ਲੱਖੇ ਸਿਧਾਣੇ ਦੀ ਸਪੋਰਟ 'ਚ ਆਏ ਹੋ।
ਹਾਂਜੀ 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 ਹਾਂਜੀ।
ਕੀ ਪੁਲਿਸ ਨੇ ਡਿਟੇਨ ਕੀਤਾ ਤੁਹਾਨੂੰ? ਕੀ ਕਹਿੰਦੇ ਨੇ?
ਕਹਿੰਦੇ ਵੀ ਨਹੀਂ ਜਾਣਾ ਜੀ।
ਨਹੀਂ ਜਾਣਾ।
ਹਾਂਜੀ, ਹਰਿਆਣੇ ਤੋਂ ਜੀ।
ਕਿੱਥੋਂ ਆਏ, ਕਿੱਥੋਂ ਬਾਈ? ਹਰਿਆਣੇ ਤੋਂ ਆਏ ਹੋ?
ਹਾਂਜੀ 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 ਹਾਂਜੀ।
ਹਾਂਜੀ, ਕਿਹੜਾ ਪਿੰਡ ਆ ਬਾਈ?
ਚੱਠਾ ਜੀ, ਚੱਠਾ ਬਾਰਡਰ ਜੀ।
ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਿਹੜੀਆਂ ਤਸਵੀਰਾਂ ਵਾ, ਜਿਹੜੇ ਨੌਜਵਾਨ ਤਿੰਨ ਜਣੇ ਆਏ ਸੀ।
ਬੁੱਢੇ ਨਾਲੇ ਨੂੰ ਲਗਾਏ ਜਾਣ ਵਾਲੇ ਬੰਨ ਨੂੰ ਲੈ ਕੇ ਕਾਲੇ ਪਾਣੀ ਦੇ ਮੋਰਚਾ Ludhiana ਵੇਰਕਾ ਮਿਲਕ ਪਲਾਂਟ ਤੋਂ ਕੁਝ ਅੱਗੇ ਵਧਿਆ ਵਾ। ਅਮਿਤੋਜ ਮਾਨ ਦੀ ਅਗਵਾਈ ਦੇ ਵਿੱਚ ਜਿਹੜਾ ਵਾ ਮੋਰਚੇ ਦੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਅੱਗੇ ਵਧੇ ਨੇ ਤੇ ਜਿਨ੍ਹਾਂ ਨੂੰ ਇੱਕ ਵਾਰ ਫਿਰ ਲੁਧਿਆਣਾ ਪੁਲਿਸ ਪ੍ਰਸ਼ਾਸਨ ਵੱਲੋਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਦੇ ਗੇਟ ਨੰਬਰ ਚਾਰ ਤੋਂ ਠੀਕ ਪਹਿਲਾਂ ਫਿਰ ਰੋਕ ਲਿੱਤਾ ਗਿਆ। ਗੱਲਬਾਤ ਪੁਲਿਸ ਦੇ ਨਾਲ ਚੱਲਦੀ ਹੋਈ ਨਜ਼ਰ ਆ ਰਹੀ ਹੈ। ਪੁਲਿਸ ਵੱਲੋਂ ਉਹਨਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਤੇ ਅਮਿਤੋਜ ਮਾਨ ਦੀ ਅਗਵਾਈ ਦੇ ਵਿੱਚ ਇਹ ਸਾਰੀ ਗੱਲਬਾਤ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇਸ ਤੋਂ ਪਹਿਲਾਂ ਦੱਸ ਦਈਏ ਤੁਹਾਨੂੰ ਕਿ ਮੋਰਚੇ ਦੇ ਵੱਡੇ ਆਗੂ ਲੱਖਾ ਸਿਧਾਣਾ ਨੂੰ ਵੀ ਪੁਲਿਸ ਵੱਲੋਂ ਹਿਰਾਸਤ ਵਿੱਚ ਲੈ ਲਿੱਤਾ ਗਿਆ ਸੀਗਾ। ਤਾਂ ਉਸ ਤੋਂ ਬਾਅਦ ਅਮਿਤੋਜ ਮਾਨ ਇੱਥੇ ਪਹੁੰਚਣ ਦੇ ਵਿੱਚ ਕਾਮਯਾਬ ਹੁੰਦੇ ਨੇ ਤੇ ਹੁਣ ਉਹਨਾਂ ਵੱਲੋਂ ਸੰਬੋਧਨ ਕਰਨ ਤੋਂ ਬਾਅਦ ਮੋਰਚਾ ਅੱਗੇ ਵਧਦਾ ਨਜ਼ਰ ਆਉਂਦਾ ਵਾ। ਤਾਂ ਲੁਧਿਆਣਾ ਵੇਰਕਾ ਮਿਲਕ ਪਲਾਂਟ ਤੋਂ ਕੁਛ ਹੀ ਕਦਮ ਅੱਗੇ ਜਦੋਂ ਵੱਧਦਾ ਤਾਂ ਖੇਤੀਬਾੜੀ ਯੂਨੀਵਰਸਿਟੀ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਗੇਟ ਨੰਬਰ ਚਾਰ ਦੇ ਬਾਹਰ ਇੱਕ ਵਾਰ ਫਿਰ ਪੁਲਿਸ ਵੱਲੋਂ ਉਹਨਾਂ ਨੂੰ ਰੋਕ ਲਿੱਤਾ ਗਿਆ ਵਾ। ਤਾਂ ਮੋਰਚਾ ਦੇ ਆਗੂ ਲਗਾਤਾਰ ਕਹਿੰਦੇ ਨਜ਼ਰ ਆ ਰਹੇ ਨੇ ਕਿ ਕੈਂਸਰ ਵਰਗੇ ਪਾਣੀ ਤੋਂ ਲੋਕਾਂ ਨੂੰ ਬਚਾਉਣ ਵਾਸਤੇ ਉਹਨਾਂ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਤਾਂ ਇੱਕ ਵਾਰ ਫਿਰ ਲੁਧਿਆਣਾ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਠੀਕ ਬਾਹਰ ਮੋਰਚੇ ਦੇ ਆਗੂ ਧਰਨਾ ਲਗਾ ਕੇ ਬੈਠੇ ਹੋਏ ਨੇ। ਅਮਿਤੋਜ ਮਾਨ ਵੀ ਇੱਥੇ ਪਹੁੰਚੇ ਹੋਏ ਨੇ ਤੇ ਪੁਲਿਸ ਪ੍ਰਸ਼ਾਸਨ ਦੇ ਨਾਲ ਗੱਲਬਾਤ ਵੀ ਹੋ ਸਕਦੀ ਹੈ। ਤਾਂ ਅਗਲਾ ਲਾਈਨ ਆਫ ਐਕਸ਼ਨ ਕੀ ਰਹੇਗਾ, ਇਹ ਵੀ ਤਸਵੀਰਾਂ ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਤਾਂ ਕਿਸ ਤਰ੍ਹਾਂ ਜਿਹੜਾ ਵਾ ਕਾਲੇ ਪਾਣੀ ਦੇ ਮੋਰਚੇ ਨੂੰ ਲੈ ਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਗੂ ਪੰਜਾਬ ਤੇ ਆਲੇ ਦੁਆਲੇ ਦੇ ਸੂਬਿਆਂ ਤੋਂ ਲੁਧਿਆਣਾ ਫਿਰੋਜ਼ਪੁਰ ਰੋਡ ਪਹੁੰਚੇ ਸੀਗੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਪੁਲਿਸ ਵੱਲੋਂ ਅੱਗੇ ਵਧਣ ਤੋਂ ਰੋਕਿਆ ਰੋਕ ਦਿੱਤਾ ਗਿਆ ਸੀਗਾ। ਤਾਂ ਕੁਝ ਆਗੂਆਂ ਦੀ ਹਿਰਾਸਤ ਨੂੰ ਲੈ ਕੇ ਮਾਹੌਲ ਭਖਦਾ ਹੋਇਆ ਨਜ਼ਰ ਆਇਆ ਸੀਗਾ। ਫਿਰੋਜ਼ਪੁਰ ਰੋਡ ਜਾਮ ਕਰ ਦਿੱਤਾ ਗਿਆ ਸੀਗਾ। ਤਾਂ ਅਮਿਤੋਜ ਮਾਨ ਮੌਕੇ ਤੇ ਪਹੁੰਚਦੇ ਨੇ, ਲੋਕਾਂ ਦੇ ਨਾਲ ਗੱਲਬਾਤ ਕਰਦੇ ਨੇ, ਸੰਬੋਧਨ ਕਰਦੇ ਨੇ ਤੇ ਮੋਰਚਾ ਕੁਝ ਅੱਗੇ ਵਧਦਾ ਵਾ, ਪਰ ਪੁਲਿਸ ਵੱਲੋਂ ਅਗਲੀ ਬੈਰੀਕੇਡਿੰਗ ਤਿਆਰ ਕੀਤੀ ਗਈ ਸੀ। ਤਾਂ ਹੁਣ ਖੇਤੀਬਾੜੀ ਯੂਨੀਵਰਸਿਟੀ ਦੇ ਬਾਹਰ ਮੋਰਚੇ ਨੂੰ ਇੱਕ ਵਾਰ ਫਿਰ ਰੋਕ ਦਿੱਤਾ ਗਿਆ ਵਾ। ਤਾਂ ਹੁਣ ਅੱਗੇ ਕੀ ਤਸਵੀਰ ਸਾਹਮਣੇ ਆਏਗੀ, ਉਸ ਨੂੰ ਲੈ ਕੇ ਵੀ ਲਗਾਤਾਰ ਤੁਹਾਡੇ ਨਾਲ ਲਾਈਵ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ।